ਦਿੱਕਤ ਆ ਰਹੀ ਹੈ, ਸਾਨੂੰ ਇਹੀ ਦਿੱਕਤ ਆ ਰਹੀ ਹੈ, ਜਿਵੇਂ ਸਾਨੂੰ ਦੂਰ ਦੇ ਆਰਡਰ ਪਾ ਦਿੱਤੇ ਜਾਂਦੇ ਆ। ਪਹਿਲਾਂ ਸਾਨੂੰ ਤਿੰਨ ਕਿਲੋਮੀਟਰ ਤੇ ਚਾਰ ਕਿਲੋਮੀਟਰ ਦੇ ਦ- ਦਾਇਰੇ 'ਚ ਹੀ ਰੱਖਦੇ ਸੀ। ਰੈਸਟੋਰੈਂਟ ਦਾ ਆਰਡਰ ਪੈਂਦਾ ਤਾਂ ਉਸ ਆਰਡਰ ਚੱਕਣ ਲਈ ਅਸੀਂ ਰੈਸਟੋਰੈਂਟ ਤੇ ਪਹੁੰਚਦੇ ਹਾਂ ਤਾਂ ਉਹ ਆਰਡਰ ਜਦੋਂ ਦੇਖਦੇ ਹਾਂ ਅਸੀਂ, ਉੱਡਿਆ ਪਿਆ ਪਿਆ ਹੁੰਦਾ। ਤਿੰਨ ਵਾਰੀ ਹੜਤਾਲ ਤੇ ਆ ਚੁੱਕੇ ਹਾਂ, ਦਸ ਦਿਨ ਸਾਨੂੰ ਰੇਟ ਸਹੀ ਦਿੱਤਾ ਜਾਂਦਾ, ਉਸ ਤੋਂ ਬਾਅਦ ਫੇਰ ਸਾਡਾ ਉਹੀ ਹਾਲ ਹੋ ਜਾਂਦਾ।
ਸਰ ਜੀ, ਅਸੀਂ ਪੰਜ ਦਿਨਾਂ ਤੋਂ ਹੜਤਾਲ ਤੇ ਬੈਠੇ ਹਾਂ, ਜੋ ਕਿ ਕੰਪਨੀ ਵਾਲੇ ਨੇ ਸਾਡੇ ਨਾਲ ਇੱਕ ਵਾਰੀ ਰਾਬਤਾ ਪਾਇਆ ਤੇ ਉਹ ਸਾਨੂੰ ਉੱਤੋਂ ਸਮਝਾਉਣਾ ਤਾਂ ਕੀ ਸੀਗਾ ਵੀ ਸਾਡਾ ਰੇਟ ਕਾਰਡ ਸੈੱਟ ਕਰਦੇ, ਉੱਤੋਂ ਧਮਕਾ ਕੇ ਚਲੇ ਗਏ ਸਾਨੂੰ। ਕੁਛ ਰਾਈਡਰ ਜਿਹੜੇ ਅਹ, ਬਗੈਰ ਲਾਇਸੈਂਸ ਵਾਲੇ ਆ ਜਾਂ ਨਾਬਾਲਗ ਆ, ਉਹਨਾਂ ਦੀਆਂ ਆਈਡੀਆਂ ਬਣਾ ਰਹੇ ਆ, ਜੋ ਕਿ ਉਹ ਲੀਗਲ ਕੰਮ ਨਹੀਂ ਹੈ, ਅਨਲੀਗਲ ਕੰਮ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਤੇ ਮੈਂ zomato ਦਾ ਕੰਮ ਕਰਦੇ ਹਾਂ ਅਸੀਂ। ਸਾਨੂੰ ਹੁਣ ਜਿਹੜੀ ਸਰ ਦਿੱਕਤ ਆ ਰਹੀ ਹੈ, ਸਾਨੂੰ ਇਹੀ ਦਿੱਕਤ ਆ ਰਹੀ ਹੈ, ਜਿਵੇਂ ਸਾਨੂੰ ਦੂਰ ਦੇ ਆਰਡਰ ਪਾ ਦਿੱਤੇ ਜਾਂਦੇ ਆ। ਪਹਿਲਾਂ ਸਾਨੂੰ ਤਿੰਨ ਕਿਲੋਮੀਟਰ ਤੇ ਚਾਰ ਕਿਲੋਮੀਟਰ ਦੇ ਦ- ਦਾਇਰੇ 'ਚ ਹੀ ਰੱਖਦੇ ਸੀ, ਹੁਣ ਸਾਨੂੰ ਇਹ ਸੱਤ ਕਿਲੋਮੀਟਰ, ਪੰਜ ਕਿਲੋਮੀਟਰ ਦੇ ਦੂਰੀ ਤੇ ਰੱਖਦੇ ਆ, ਇੰਨੀ ਇੰਨੀ ਦੂਰ ਪਾ ਦਿੰਦੇ ਆ ਜੀ। ਆਉਣ ਜਾਣ ਦਾ ਚੌਦਾਂ ਕਿਲੋਮੀਟਰ ਹੋ ਜਾਂਦਾ ਸਾਨੂੰ, ਜਿਹਦੇ ਕਰਕੇ ਸਾਡੇ ਵਹੀਕਲ ਆ ਜਿਹੜੇ ਉਹ ਘੱਟ ਐਵਰੇਜ ਦਿੰਦੇ ਆ, ਸਾਡੇ ਬਜਟ ਤੋਂ ਬਾਹਰ ਹੋ ਜਾਂਦਾ ਪਿਆ ਕੰਮ। ਤਾਂ ਅਸੀਂ ਅ, ਦੂਜੀ ਪ੍ਰੋਬਲਮ ਸਾਨੂੰ ਇਹ ਆ ਰਹੀ ਹੈ ਵੀ ਜਿਵੇਂ ਅਸੀਂ ਕਿਸੇ ਰੈਸਟੋਰੈਂਟ ਦਾ ਆਰਡਰ ਪੈਂਦਾ ਤਾਂ ਉਸ ਆਰਡਰ ਚੱਕਣ ਲਈ ਅਸੀਂ ਰੈਸਟੋਰੈਂਟ ਤੇ ਪਹੁੰਚਦੇ ਹਾਂ ਤਾਂ ਉਹ ਆਰਡਰ ਜਦੋਂ ਦੇਖਦੇ ਹਾਂ ਅਸੀਂ, ਉੱਡਿਆ ਪਿਆ ਪਿਆ ਹੁੰਦਾ, ਤਾਂ ਉਹ ਫੇਰ ਉੱਥੋਂ ਪੰਦਰਾਂ ਮਿੰਟ ਵੇਟ ਕਰਕੇ ਫਿਰ ਕਿਸੇ ਹੋਰ ਹੋਰ ਰੈਸਟੋਰੈਂਟ ਦਾ ਪਾ ਦਿੱਤਾ ਜਾਂਦਾ, ਤਾਂ ਉਹ ਵੀ ਡਾ- ਕਈ ਵਾਰ ਉੱਡ ਜਾਂਦਾ, ਕਈ ਵਾਰ ਉਹ ਜਾਂਦੇ ਜਾਂਦੇ ਉੱਡਦੇ ਉੱਡਦੇ ਹੋਰ ਆਰਡਰ ਪਾ ਦਿੰਦੇ ਆ।
ਸੱਤ ਸੱਤ ਆਰਡਰ ਉੱਡਦੇ ਕਈ ਵਾਰੀ।
ਤਾਂ ਕਈ ਵਾਰ ਸਾਨੂੰ ਇਹ ਜ਼ਿਆਦਾ ਦਿੱਕਤ ਆ ਰਹੀ ਹੈ। ਦੂਜੀ ਪ੍ਰੋਬਲਮ ਸਾਨੂੰ ਇਹ ਹੈ ਜੀ, ਜਾਂ ਸਾਡਾ ਜਿਹੜਾ ਪਹਿਲਾਂ ਸਾਨੂੰ ਜਿਹੜਾ ਰੇਟ ਮਿਲਦਾ ਸੀ ਉਹ ਰੇਟ ਹੁਣ ਮਿਲ ਨਹੀਂ ਰਿਹਾ, ਉਸ ਤੋਂ ਬਾਅਦ ਘਟਾ ਕੇ ਦਿੱਤੇ ਜਾ ਰਹੇ ਆ ਸਾਨੂੰ ਰੇਟ।
ਤੇ ਹੁਣ ਕੰਮ ਕਰ ਰਹੇ ਹੋ ਕਿ ਹੜਤਾਲ ਤੇ ਹੋ?
ਹੜਤਾਲ ਤੇ ਆ ਜੀ ਸਰ।
ਅਹ ਕਿੰਨੇ ਕੁ ਨੇ ਬਠਿੰਡਾ ਦੇ ਵਿੱਚ ਜੇ ਗੱਲ ਕੀਤੀ ਜਾਵੇ ਰਾਈਡਰ?
ਰਾਈਡਰ ਜੀ ਤਕਰੀਬਨ ਸਾਰੇ ਸਾਡੇ ਦੋ ਸੌ ਉੱਨੀ ਅ, ਬੰਦੇ ਆ ਜਿਹੜੇ ਵੀ ਸਾਡੇ ਰਾਈਡਰ ਆ ਜਿਹੜੇ, ਤੇ ਉਹਦੇ ਚੋਂ ਦਸ ਕੁ ਬੰਦੇ ਆ ਜਿਹੜੇ ਵੀ ਸਾਡੇ ਜੋ ਕੰਮ ਕਰ ਰਹੇ ਆ।
ਚੌਦਾਂ ਪੰਦਰਾਂ ਹੈਗੇ ਆ।
ਉਹ ਅਸੀਂ ਅ, ਕਿਸੇ ਨਾਲ ਧੱਕਾ ਨਹੀਂ ਕਰ ਰਹੇ, ਪਰ ਪਲ ਸਾਡੇ ਨਾਲ ਕੁਝ ਬੰਦੇ ਅ, ਧੱਕਾ ਕੇ ਉਹ ਕਹਿੰਦੇ ਆ ਜੋ ਉਹਨਾਂ ਨੇ ਵੀ ਸਾਡੇ ਨਾਲ ਵੀ ਸਾਡੇ ਕਿਸੇ ਰਾਈਡਰ ਨਾਲ ਧੱਕਾ ਕੀਤਾ ਸਾਡੇ ਬੰਦਿਆਂ ਨੇ, ਪਰ ਅਸੀਂ ਉਹ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਪੁਲਿਸ ਨੇ ਵੀ ਸਾਡੇ ਤੇ ਧੱਕਾ ਕੀਤਾ। ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਉਹ ਸਾਡਾ ਬਕਾਇਦਾ ਉਸ ਬੰਦੇ ਦੀ ਸਾਡੇ ਕੋਲ ਵੀਡੀਓ ਵੀ ਆ। ਤਾਂ ਸਾਡੇ ਤੇ ਪੁਲਿਸ ਕੱਲ ਪ੍ਰਸ਼ਾਸਨ ਸਾਡੇ ਤੇ ਤ- ਅਹ ਬਿਆਨ ਦੇਣ ਆਏ ਸਾਨੂੰ, ਤੇ ਉਹ ਸਾਡੇ ਤੇ ਅਹ, ਕਹਿ ਰਹੇ ਸੀ ਤੁਸੀਂ ਥਾਣੇ ਆਓ, ਸਾਡੇ ਨਾਲ ਗੱਲਬਾਤ ਕਰੋ, ਪਰ ਅਸੀਂ ਗਏ ਨਹੀਂ ਜੀ ਇਹ ਗੱਲ।
ਬਿਆਨ ਦੇ ਕੇ ਗਏ।
ਇੱਕ ਕਿੰਨੀ ਕਿੰਨੀ ਦੇਰ ਇਹ ਰਹੋਗੇ ਹੜਤਾਲ ਤੇ ਜਾਂ ਕਿਸੇ
ਐਸਐਸਪੀ ਸਾਹਿਬ ਕੋਲ ਬਿਆਨ ਦਿੱਤੇ।
ਹੜ ਹੜਤਾਲ ਤੇ ਸਾਡਾ ਹੀ ਮਕਸਦ ਤਾਂ ਇਹੀ ਹੈ, ਸਾਡੇ ਮੰਗਾਂ ਪੂਰੀਆਂ ਕੀਤੀਆਂ ਜਾਣ ਜਿਹੜੀਆਂ, ਤੇ ਫੇਰ ਹੀ ਅਸੀਂ ਹੜਤਾਲ ਤੋਂ ਬਹਾਲ ਕਰਾਂਗੇ।
ਅਧਿਕਾਰੀ ਨਾਲ ਗੱਲਬਾਤ ਹੋਈ?
ਪਰ ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਤਿੰਨ ਵਾਰੀ ਇਹ ਰਾਈਡਰ ਸਾਰੇ ਜਿਹੜੇ ਸਾਡੇ ਨਾਲ ਖੜੇ ਆ, ਅਸੀਂ ਤਿੰਨ ਵਾਰੀ ਹੜਤਾਲ ਤੇ ਆ ਚੁੱਕੇ ਹਾਂ। ਦਸ ਦਿਨ ਸਾਨੂੰ ਰੇਟ ਸਹੀ ਦਿੱਤਾ ਜਾਂਦਾ, ਉਸ ਤੋਂ ਬਾਅਦ ਫੇਰ ਸਾਡਾ ਉਹੀ ਹਾਲ ਹੋ ਜਾਂਦਾ।
ਤੁਸੀਂ ਰੇਟ ਦੀ ਗੱਲ ਕਰਦੇ ਹੋ, ਰੇਟ ਕੀ ਹੋਣਾ ਚਾਹੀਦਾ? ਕੀ ਮੰਗ ਹੈ ਜੀ ਰੇਟ ਕੀ ਹੋਣਾ?
ਰੇਟ ਦੀ ਸਾਡੀ ਜਿਹੜੀ ਮੰਗ ਹੈ, ਜਿਹੜੀ ਸਾਡੀ ਲ- ਵੱਖਰਾ ਇਹਨਾਂ ਬ੍ਰਦਰਾਂ ਨਾਲੋਂ, ਤੇ ਫਿਜ਼ੀਕਲ ਜਿਹੜਾ ਫਿੱਟ ਆ ਉਹਨਾਂ ਦਾ ਵੱਖਰਾ ਸਾਡੇ ਨਾਲੋਂ, ਤੇ ਸਾਨੂੰ ਅਲੱਗ ਦਿੱਤਾ ਜਾਂਦਾ। ਸਾਨੂੰ ਅੱਸੀ ਰੁਪਏ ਆਰਡਰ 'ਚ ਤਿੰਨ ਕਿਲੋਮੀਟਰ ਦੇ ਏਰੀਏ ਏਰੀਏ 'ਚ ਹੀ ਰੱਖਦੇ ਸੀ, ਹੁਣ ਸਾਨੂੰ ਸੱਤ ਕਿਲੋਮੀਟਰ ਦੀ ਦੂਰੀ ਤੇ ਪਾ ਦਿੱਤਾ ਜਾਂਦਾ, ਜਿਹਦੇ ਕਰਕੇ ਸਾਨੂੰ ਕੋਈ ਉਹ ਨਹੀਂ ਹੁੰਦਾ। ਬਾਕੀ ਅੱਸੀ ਰੁਪਏ ਤੋਂ ਵੀ ਸਾਨੂੰ ਉੱਤੇ ਹਾਈ ਅਰਨਿੰਗ ਮਿਲਦੀ ਹੁੰਦੀ ਸੀ, ਉਹ ਸਾਡੀ ਬੰਦ ਦਿੱ- ਬੰਦ ਕਰ ਦਿੱਤੀ ਹੈ ਸਰਕਾਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਤਰਨਜੀਤ ਸਿੰਘ ਜੀ, ਮੇਰਾ zomato rider ਹਾਂ ਮੈਂ ਜੀ।
ਕੀ ਮੰਗਾਂ ਨੇ ਤੁਹਾਡੀਆਂ ਜਿਹੜੀ ਹੜਤਾਲ ਤੇ?
ਸਰ ਜੀ, ਅਸੀਂ ਪੰਜ ਦਿਨਾਂ ਤੋਂ ਹੜਤਾਲ ਤੇ ਬੈਠੇ ਹਾਂ, ਜੋ ਕਿ ਕੰਪਨੀ ਵਾਲੇ ਨੇ ਸਾਡੇ ਨਾਲ ਇੱਕ ਵਾਰੀ ਰਾਬਤਾ ਪਾਇਆ ਤੇ ਉਹ ਸਾਨੂੰ ਉੱਤੋਂ ਸਮਝਾਉਣਾ ਤਾਂ ਕੀ ਸੀਗਾ ਵੀ ਸਾਡਾ ਰੇਟ ਕਾਰਡ ਸੈੱਟ ਕਰਦੇ, ਉੱਤੋਂ ਧਮਕਾ ਕੇ ਚਲੇ ਗਏ ਸਾਨੂੰ। ਸਾਨੂੰ ਕਹਿੰਦੇ ਵੀ ਜਾਂ ਤਾਂ ਕੰਮ ਤੇ ਆ ਜਾਓ, ਨਾ ਤਾਂ ਤੁਹਾਡੀਆਂ ਆਈਡੀਆਂ ਬੰਦ ਕਰ ਦਾਂਗੇ, ਤਾਂ ਫਿਰ ਆਪਦੀ ਕਾਰਵਾਈ ਦੇ ਆਪ ਜ਼ਿੰਮੇਵਾਰ ਹੋਵੋਗੇ। ਸਾਨੂੰ ਉਲਟਾ ਐਂ ਕਹਿ ਕੇ ਗਏ। ਤੇ ਅਸੀਂ ਪੰਜ ਦਿਨਾਂ ਤੋਂ ਅਸੀਂ ਬੈਠੇ ਹੋਏ ਆ, ਸਾਰੇ ਸਾਰੇ ਭਰਾ ਹੈ, ਦੋ ਸੌ ਰਾਈਡਰ ਅਸੀਂ ਕੰਮ ਕਰਦੇ ਹਾਂ, ਜੋ ਕਿ ਅਸੀਂ ਕੰਪਨੀ ਨਾਲ ਪੰਜ ਸਾਲਾਂ ਤੋਂ ਜੁੜੇ ਹਾਂ। ਕੰਪਨੀ ਕੀ ਕਰ ਰਹੀ ਹੈ? ਨਵੇਂ ਰਾਈਡਰਾਂ ਤੋਂ ਕੰਮ ਕਰਵਾ ਰਹੀ ਹੈ, ਜੋ ਕਿ ਨਾ ਉਹ ਬਾਲਕ ਹੈ। ਮਤਲਬ ਸਾਰੇ ਜਿੰਨੇ ਵੀ ਰਾਈਡਰ ਕੰਮ ਕਰ ਰਹੇ ਆ, ਨਵੇਂ ਕਰ ਰਹੇ ਆ, ਜੋ ਕਿ ਉਹਨਾਂ ਕੋਲੇ ਲਾਇਸੈਂਸ ਵੀ ਹੈ ਨਹੀਂਗਾ। ਤੇ ਅਸੀਂ ਆਹ ਤੁਹਾਨੂੰ ਪ੍ਰੂਫ ਵੀ ਦਿਖਾ ਰਹੇ ਹਾਂ, ਉਹਨਾਂ ਦੇ ਰਾਈਡਰਾਂ ਦੇ ਆਈਡੀਆਂ ਦਿਖਾ ਰਹੇ ਹਾਂ, ਸਾਡੇ ਕੋਲੇ ਸਾਰੀਆਂ ਆਈਡੀਆਂ ਹੈਗੀਆਂ। ਤੇ ਕੁਝ ਕੰਪਨੀ ਵਾਲੇ ਸਾਡੇ ਨਾਲ ਇੰਨਾ ਧੱਕਾ ਕਰ ਰਹੇ ਆ, ਇੱਕ ਸਾਡੇ ਖਿਲਾਫ ਹੀ ਰਾਈਡਰ ਸਾਡਾ ਖੜਾ ਕਰਕੇ ਤੇ ਸਾਡੇ ਤੋਂ ਮਤਲਬ ਉਹ ਤੋਂ ਸਟੇਟਮੈਂਟ ਲੈ ਕੇ ਸਾਡੇ ਵੀ ਸਾਡੇ ਇਹਦੇ ਕੱਪੜੇ ਪਾੜੇ ਰਾਈਡਰਾਂ ਨੇ, ਮਤਲਬ ਧਮਕਾ ਰਹੇ ਆ ਵੀ ਇਹਨਾਂ ਨੇ ਝੂਠਾ ਇਲਜ਼ਾਮ ਲਗਾ ਰਹੇ ਆ ਸਾਡੇ ਕੰਪਨੀ।
ਤੇ ਦਿੱਕਤ ਕੀ ਆ? ਰੇਟਾਂ 'ਚ ਕੀ ਰੌਲਾ ਜਿਹੜਾ ਕਹਿੰਦੇ ਰੇਟ ਘੱਟ ਦਿੱਤੇ
ਸਰ, ਰੇਟ ਕਾਰਡ ਦਾ ਰੋਲਾ ਇਹ ਹੈ ਜੀ, ਸਾਨੂੰ ਦਸ ਰੁਪਏ ਕਿਲੋਮੀਟਰ ਮਿਲਦਾ ਸੀ ਪ੍ਰਤੀ ਕਿਲੋਮੀਟਰ, ਤੇ ਕੰਪਨੀ ਨੇ ਕੀ ਕੀਤਾ ਜੀ, ਉਹ ਕੁਛ ਇੱਥੇ ਬੇਰੁਜ਼ਗਾਰੀ ਜ਼ਿਆਦਾ ਹੈ ਬਠਿੰਡਾ ਸ਼ਹਿਰ ਦੇ ਵਿੱਚ, ਬੇਰੁਜ਼ਗਾਰੀ ਕਰਕੇ ਇਹਨਾਂ ਨੇ ਨਵੀਂ ਨੀਤੀ ਅਜਮਾਈ ਹੈ। ਇਹ ਆਪਦੀਆਂ ਪ੍ਰਮੋਸ਼ਨਾਂ ਵਾਸਤੇ ਕੁਛ ਰਾਈਡਰ ਜਿਹੜੇ ਅ, ਬਗੈਰ ਲਾਇਸੈਂਸ ਵਾਲੇ ਆ ਜਾਂ ਨਾਬਾਲਗ ਹੈ, ਉਹਨਾਂ ਦੀਆਂ ਆਈਡੀਆਂ ਬਣਾ ਰਹੇ ਆ, ਜੋ ਕਿ ਉਹ ਲੀਗਲ ਕੰਮ ਨਹੀਂ ਹੈ, ਅਨਲੀਗਲ ਕੰਮ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਅਨਲੀਗਲ ਕੰਮ ਇਹਨਾਂ ਦਾ ਬੰਦ ਕੀਤਾ ਜਾਵੇ। ਪਲੇ ਸਟੋਰ 'ਚ ਜਾ ਕੇ ਦੇਖ ਲਓ ਜੀ, Zomato app partner, Zomato partner app ਇੱਕ ਰੁਪਏ ਦੇ ਵਿੱਚ ਬਣ ਰਹੀ ਹੈ, ਜੋ ਕਿ ਰਾਈਡਰ ਕੋਈ ਵੀ ਲੜਕਾ ਨਾਬਾਲਗ ਉਹਨੂੰ ਬਣਾਊਗਾ, ਉਹ ਤੋਂ ਇਹ ਨਹੀਂ ਪੁੱਛਣਗੇ ਵੀ ਤੇਰੀ ਏਜ ਕਿੰਨੀ ਹੈ। ਉਹ ਸਿਰਫ ਇੱਕ ਰੁਪਏ ਦੇ ਚ ਆਈਡੀ ਬਣਾ ਕੇ, ਚਾਹੇ ਪੰਦਰਾਂ ਸਾਲ ਦਾ, ਚਾਹੇ ਦਸ ਸਾਲ ਦਾ, ਉਹਦੀ ਆਈਡੀ ਬਣ ਰਹੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਪਲੇ ਸਟੋਰ ਦੇ ਵਿੱਚ ਜਾ ਕੇ। ਸਾਡੇ ਅਸੀਂ ਪੰਜ ਸਾਲਾਂ ਤੋਂ ਕੰਮ ਕਰ ਰਹੇ ਹਾਂ, ਸਾਡਾ ਰੇਟ ਘਟਾਈ ਜਾ ਰਿਹਾ ਕਿਉਂਕਿ ਅਸੀਂ ਬੋਲਦੇ ਹਾਂ, ਕੰਪਨੀ ਨੂੰ ਪਤਾ ਵੀ ਅਸੀਂ ਪੁਰਾਣੇ ਰਾਈਡਰ ਹਾਂ, ਤਾਂ ਤਾਂ ਕਰਕੇ ਸਾਡੀਆਂ ਆਈਡੀਆਂ ਬੰਦ ਕਰ ਦਿੱਤੀਆਂ।
ਕਿ ਕਿੰਨੇ ਰਾਈਡਰ ਹੋ ਤੇ ਕਿੰਨੇ ਹੜਤਾਲ ਤੇ ਹੋ, ਕੰਮ ਕਿੰਨੇ ਕਰਦੇ ਹੋ?
ਸਰ, ਤਿੰਨ ਸੌ ਰਾਈਡਰਾਂ ਜੇ ਕੰਮ ਉਹ ਕਰ ਰਹੇ ਆ ਜਿਨ੍ਹਾਂ ਕੋਲੇ ਨਾ ਲਾਇਸੈਂਸ ਹੈਗਾ, ਨਾ ਬਾਲਕ ਹੈ। ਅਸੀਂ ਕੁਝ ਰਾਈਡਰ ਇੱਥੇ ਰੋਕੇ ਵੀ ਸੀਗੇ ਤੇ ਉਹਨਾਂ ਕੋਲੇ ਅਸੀਂ ਫੋਟੋਆਂ ਵੀ ਖਿੱਚੀਆਂ, ਮੇਰੇ ਘੱਟੋ ਘੱਟ ਆਹ ਪ੍ਰੂਫ ਹੈ ਸਾਡੇ ਕੋਲੇ, ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਐਸਐਸਪੀ ਸਾਹਿਬ ਨੂੰ ਵੀ ਦਿੱਤਾ ਇਹ, ਅਸੀਂ ਮੇਅਰ ਸਾਹਿਬ ਕੋਲੇ ਵੀ ਰਾਬਤਾ ਪਾਇਆ ਸੀਗਾ। ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਵੇ ਕੰਪਨੀ ਵਾਲੇ ਦੇ।
ਕਿੰਨੀ ਕਿੰਨੀ ਦੇਰ ਹੜਤਾਲ ਤੇ ਰਹੋਗੇ ਜੇ ਮੰਗ ਨਹੀਂ?
ਸਰ, ਜਿੰਨੇ ਤੱਕ ਆ ਸੋਲੂਸ਼ਨ ਨਹੀਂ ਹੁੰਦਾ ਸਾਡਾ, ਅਸੀਂ ਤਾਂ ਹੜਤਾਲ ਤੇ ਰਵਾਂਗੇ, ਅਸੀਂ ਨਹੀਂ ਚੱਕਾਂਗੇ ਜਿੰਨੇ ਤੱਕ ਜਾਂ ਤਾਂ ਸਾਡੇ ਕੋਲ ਕੰਪਨੀ ਵਾਲੇ ਰਾਬਤਾ ਕਰਨ, ਸਾਡੇ ਨਾਲ ਮੁਲਾਕਾਤ ਕਰਨ।